ਹਾਂਜੀ, ਸਤਿ SHREE AAKAL ji ਸਾਰਿਆਂ ਨੂੰ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਇਸ ਸਮੇਂ ਦਾ ਟਾਈਮ ਹੈ ਜੀ, ਤਕਰੀਬਨ 11 ਵੱਜ ਚੁੱਕੇ ਨੇ। 11 ਦੇ ਵੀ 11:30 ਹੋਣ ਵਾਲੇ ਹੋਣੇ, 11 ਟਾਈਮ ਦੇਖੇ ਨੂੰ ਹੋ ਗਏ 10-12 ਮਿੰਟ। ਤੇ ਅੱਜ ਸ਼ੈੱਡ ਵਾਲੇ ਬਾਈ ਆ ਗਏ ਨੇ, ਸ਼ੈੱਡ ਪਾਉਣ ਲੱਗ ਗਏ ਨੇ। ਤੇ ਇੱਕ ਦੋ ਜਿਹੜੇ ਵਿਚਾਲੇ ਐਂਗਲਾਂ ਜਿਹੀਆਂ ਪੈਣੀਆਂ ਸੀ, ਉਹਨਾਂ ਨੂੰ ਕਰ ਗਿਆ ਸੀ ਲੋਟ। ਤੇ ਚਲੋ ਅੱਜ ਪਾ ਦੇਣਗੇ ਤੇ ਆਪਾਂ ਕਰਕੇ ਆਉਣੇ ਆ ਸਪਰੇਅ ਖੇਤ, ਨਾਲ ਹੀ ਘਰ ਦੇ ਕੰਮ ਵਿੱਚ ਹੀ ਕਾਲੇ ਮਾਲੇ ਸਾਰੇ ਚੱਲੀ ਜਾਂਦੇ ਜੱਟਾਂ ਨੇ, ਤੁਹਾਨੂੰ ਪਤਾ ਹੀ ਹੈ ਜੀ। ਤੇ ਬਣੇ ਰਹੋ ਬਲੌਗ ਨਾਲ, ਦਿਖਾਉਂਦੇ ਬਹੁਤ ਵਧੀਆ ਬਲੌਗ ਹੋਊਗਾ। ਤੇ ਨਾਲੇ ਸ਼ੈੱਡ ਦਾ ਆਪਾਂ ਨੂੰ ਦਿਓ ਵਧਾਈਆਂ ਜੀ, ਤੇ ਨਾਲੇ ਖੇਲ ਦੀਆਂ ਤੁਸੀਂ ਕੱਲ੍ਹ ਵਾਲੇ ਬਲੌਗ 'ਚ ਦੇਖ ਹੀ ਲਿਆ ਕਿੰਨਾ ਵਧੀਆ ਸਿਸਟਮ ਬਣਿਆ ਖੇਲ ਵਾਲਾ। ਤੇ ਇੱਕ ਵੀਰ ਦਾ ਕਮੈਂਟ ਆਇਆ ਦੀ ਭੈਣ ਦਾ, ਕਹਿੰਦੀ ਪਾਣੀ ਵੇਸਟ ਕਰਦੇ ਹੋ, ਪਾਣੀ ਵੇਸਟ ਕਰਦੇ ਹੋ ਬਾਈ, 3500 ਨੂੰ ਹੋਈ ਪਈ ਹੈ ਕਣਕ। ਜੇ ਕਣਕ ਨੂੰ ਪਾਣੀ ਲਾਵਾਂਗੇ ਤਾਂ ਹੀ ਕਣਕ ਹੋਊਗੀ ਨਾ, ਫੇਰ ਹੀ ਢੋਲਾਂ 'ਚ ਪੈਂਦੀ ਹੈ, ਫੇਰ ਹੀ ਸ਼ਹਿਰਾਂ 'ਚ ਆਟਾ ਖਾਂਦੇ ਲੋਕ। ਪਾਣੀ ਤਾਂ ਵੇਸਟ ਉਹ ਹੁੰਦਾ ਜੇ ਜਾਣ ਕੇ ਪਾਣੀ ਊਂ ਛੱਡਿਆ ਹੋਇਆ ਸੀ, ਕਣਕ ਛੱਡਿਆ ਦੀ ਖੇਲ ਭਰ ਕੇ ਆਪਦੀ। ਮਾੜਾ ਜਿਹਾ ਨਾ ਵੀਰੇ ਜਦੋਂ ਕਮੈਂਟ ਕਰਦੇ ਨੇ ਦੇਖ ਲਿਆ ਕਰੋ ਵੀਡੀਓ ਦਾ ਮਤਲਬ ਕੀ ਹੈ, ਵਿੱਚ ਬਾਈ ਊਈਂ ਛੱਡ ਦਿੰਦੇ ਨੇ ਗੱਲ। ਤੇ ਵਿੱਚ ਵੀਰਾਂ ਨੇ ਬਹੁਤ ਵਧਾਈਆਂ ਦਿੱਤੀਆਂ, ਉਹਨਾਂ ਦਾ ਵੀ ਧੰਨਵਾਦ। ਤੇ ਪਾਣੀ ਉਹ ਛੱਡਿਆ ਸੀ ਕਣਕ ਰਮਾਉਣ ਖਾਤਰ, ਨਾਲ ਹੀ ਜਿਹੜਾ ਥਾਂ ਵਿਹਲਾ ਪਿਆ ਸੀ ਉਹ ਰਮਾਇਆ, ਉੱਥੇ ਸਬਜ਼ੀ ਭਾਜੀ ਲਾਵਾਂਗੇ। ਫਿਰ ਜਿਹਨੂੰ ਖੇਲ ਬਣਾਈ ਹੈ, ਮੋਟਰ ਲਾਈ ਹੈ, ਨਵਾਂ ਬੋਰ 4-5 ਲੱਖ ਰੁਪਇਆ ਲਾਇਆ, ਚਲਾਉਣ ਖਾਤਰ ਹੀ ਲਾਇਆ ਬਈ ਉਹ। ਪਾਣੀ ਦੀ ਵੇਸਟੇਜ ਤਾਂ ਉਹ ਹੁੰਦੀ ਹੈ ਜੇ ਊਈਂ ਪਾਣੀ ਕਿਸੇ ਪਾਸੇ ਛੱਡਿਆ ਹੋਵੇ। ਨਾਲੇ ਫਸਲ 'ਚ ਵਾਧੂ ਪਾਣੀ ਕਿਹਦਾ ਪਾਉਣ ਨੂੰ ਜੀ ਕਰਦਾ, ਫਸਲ ਮਰੂ ਨਹੀਂ ਹੈਗੀ। ਇੰਨਾ ਕੁ ਬਾਈ ਆਪਣੇ ਹਿਸਾਬ ਰੱਖਿਆ ਕਰੋ ਆਪਦਾ। ਤੇ ਧੰਨਵਾਦ ਤੁਹਾਡਾ ਪਿਆਰ ਦੇਣ ਖਾਤਰ। ਆਜੋ ਬਣੇ ਰਹੋ ਬਲੌਗ ਨਾਲ, ਮਿਲਦੇ ਹਾਂ ਜੀ। ਮਿਸਤਰੀ ਆ ਚੁੱਕੇ ਨੇ ਤੇ ਆਪਦਾ ਮਿਣ ਮਣਾਈ ਕਰ ਰਹੇ ਨੇ। ਤੇ ਜਿਹੜਾ ਖੰਭਾ ਵੱਡਾ ਹੋਊ ਉਹਨਾਂ ਵੱਢ ਦੂਗਾ ਗੋਗੀ ਮਿਣ ਕੇ। ਇਹ ਹੈ ਗੋਗੀ ਮਿਸਤਰੀ ਬਾਈ, ਅੰਮ੍ਰਿਤਸਰ ਤੱਕ ਸ਼ੈੱਡ ਪਾ ਕੇ ਆਏ ਨੇ, ਬਹੁਤ ਦੂਰ ਤੱਕ ਮਸ਼ਹੂਰ ਹੈ ਸ਼ੈੱਡ ਪਾਉਣ ਨੂੰ ਬੰਦਾ ਸਾਡਾ। ਤੇ ਅੱਜ ਆਪਣੇ ਆਇਆ ਬੰਦਾ ਮਿੱਤਰ ਯਾਰ ਆ ਮੇਰਾ ਦੋਸਤ ਹੈਗਾ। ਇਹ ਕਹਿੰਦਾ ਮੈਂਬਰ ਮੈਂ ਆਪ ਹੀ ਪਾਊਂ ਸ਼ੈੱਡ ਤੇਰਾ ਪੂਰਾ ਵਧੀਆ। ਨਾਲ ਆ ਮੁੰਡਾ ਬੋਗਰਾਂ ਤੋਂ ਇੱਕ। ਕਿਉਂਕਿ ਫੁੱਟ ਦੀ ਢਾਲ ਹੋ ਜੂ ਉਧਰੋਂ। ਠੀਕ ਹੈ। ਆ ਪਿਆ ਰੇ ਆ ਗਿਆ, ਆਏ ਨਹੀਂ ਹਿਲਦਾ। ਪੈਂਦੇ ਸੱਪ ਦੀ ਸਰੀ ਚੋਂ ਨੋਟ ਚੱਕਣੇ ਸੌਖੀ ਨਹੀਂ ਡਰਾਈਵਰੀ ਵੱਲੋਂ। ਦੇਖ ਲਓ ਭਾਈ, ਰਿਸਕੀ ਕੰਮ ਨੇ ਨਾ। ਇੱਧਰ ਦੋ ਜਣੇ ਖਿੱਚੀ ਬੈਠੇ ਨੇ। ਬੋਗਰ ਵਾਲਾ ਕਹਿੰਦਾ ਮੈਂ ਇਕੱਲੇ। ਆਉਣ ਦੇ, ਆਉਣ ਦੇ, ਉਹਨੂੰ ਉਤਰੇ ਆਉਣ ਦੇ। ਗਰਮ ਗਰਮ ਖਿੱਚ ਲਓ, ਗਰਮ ਗਰਮ ਖਿੱਚ ਲਓ। ਮਾਰ ਝੂਟਾ, ਮਾਰ ਮਾਰ, ਕੁਛ ਨਹੀਂ ਹੁੰਦਾ। ਓਏ ਆਪਣੇ ਬਾਬੇ ਦੀ ਕਿਰਪਾ ਉਰੇ ਸ਼ਕਤੀ ਬਾਹਲੀ ਹੈ, ਕੁਛ ਨਹੀਂ ਹੁੰਦਾ, ਰੱਬ ਰਾਖਾ ਗਾ।
ਤੁਹਾਡੇ ਬੈਲਟ ਸੈੱਟ ਤੇ ਨਾ ਵੱਜੇ ਗੱਲ ਕਰ। ਗਾਲਾਂ ਗਾਲਾਂ ਕਰੀ ਜਾਂਦੇ ਨੇ। ਆਹ ਮੱਝ ਸਾਡੀ ਬੁਰਸ਼ ਕਰ ਰਹੀ ਆ, ਦੇਖੋ ਜੀ। ਇਹ ਮੱਝ ਸਾਡੀ ਬੁਰਸ਼ ਕਰ ਰਹੀ ਹੈ ਇਸ ਟਾਈਮ। ਬੁਰਸ਼ ਕਰਦੀ ਹੈ ਹੈ ਮੋਟਾ। ਸਾਡੀਆਂ ਲੰਡੀਆਂ ਲੰਡੀਆਂ ਲੰਡੀਆਂ। ਓਏ ਹੁਣ ਤਾਂ ਹੱਥ ਨਾਲ ਹੀ ਖਿੱਚ ਲਓ। ਬਾਜਨ ਦਾ ਬਥੇਰਾ ਹੋਵੇ ਚ ਬਾਈ, ਬਾਜਨ ਦੀ ਕੋਈ ਕਮੀ ਨਹੀਂ। ਸੀਰੇ ਉਹ ਚ ਇੱਕ ਪਾਸੇ ਪੂਰਾ ਸਾਰੂ ਮੈਸਾਂ ਵਾਲੇ ਚ, ਮੈਸਾਂ ਦੁੱਧ ਰਲਾਉਣ ਵਾਲੇ ਚ ਪੂਰਾ ਸਾਰੂ ਇੱਕ ਪਾਸੇ। ਤੂੰ ਚੱਲ ਕੇ ਮਾਂ ਚੱਲ ਕੇ, ਚਲੋ ਜੀ। ਬੋਗਰ ਵਾਲੇ ਹੁਣ ਲੋਟਾ ਬਾਈ। ਕਰ ਰਹੇ ਹਾਂ ਜੀ ਆਪਾਂ ਮੈਗਨੀਜ਼ ਗਣਪਤੀ ਦੀ ਜੀ, 30.5% ਮਿਨੀਮਮ ਮੈਗਜ਼ੀਨ ਹੈ ਤੇ ਸਲਫਰ ਹੈ 17% ਤੇ ਇੱਕ ਨਾਲ ਨੈਨੋ ਪਾਏ ਤੇ ਨਾਲ ਫੰਗੀ ਸਾਈਡ ਪਾਈ ਆ। ਦਿਖਾਈ ਮਾੜੀ ਫੰਗੀ ਸਾਈਡ। ਫੰਗੀ ਸਾਈਡ ਪਾਈ ਆ, ਕੰਬੋਡੀਆ ਸਟੂਡੀਓ ਕਹਿ ਦਿੰਦੇ ਨੇ ਇਹਨੂੰ ਵੈਸੇ, ਅੱਡੋ ਅੱਡ ਨਾਂ ਕੰਪਨੀਆਂ ਧਰ ਲੈਂਦੇ ਨੇ। ਤੇ ਵਧੀਆ ਰਿਜ਼ਲਟ ਹੈ ਇਹਦਾ ਵੀ ਬਾਈ। ਜਿਹੜੀ ਆਪਾਂ ਮਹਿੰਗੀ ਜਿਹੀ ਪਾਉਂਦੇ ਆ, ਉਹ ਮੈਂ ਨਾ ਭੁੱਲ ਗਿਆ, 3500 ਰੁਪਏ ਲੀਟਰ ਵਾਲੀ, ਉਹਦੇ ਬਰਾਬਰ ਹੀ ਕੰਮ ਕਰ ਜਾਂਦੀ ਹੈ ਇਹ। ਤੇ ਇਹ ਦਵਾਈ ਵੀ ਬਹੁਤ ਵਧੀਆ, ਜਿਹਨੇ ਵਰਤਣੀ ਆ। ਉਹਨੂੰ ਐਮੀ ਸਟਾਰ ਕਹਿ ਦਿੰਦੇ ਨੇ। ਫੰਗੀ ਸਾਈਡ ਇਹ ਵੀ ਵਧੀਆ ਕਣਕ ਤੇ। ਹੁਣ ਨਿਸਰ ਨੂੰ ਤਿਆਰ ਆ ਕਣਕ। ਥੋੜ੍ਹਾ ਜਿਹਾ ਵਾਹਣ ਤੇ ਕਮਜ਼ੋਰੀ ਜਿਹੀ ਲੱਗਦੀ ਸੀ ਸਾਨੂੰ ਕੁਛ ਤਾਂ 'ਚ ਗੁੱਲੀ ਡੰਡਾ ਬਾਹਲਾ ਤੇ ਉਹ ਮਰ ਗਿਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਦਵਾਈ ਨਾਲ ਇਹ ਜਮਾਂ ਬਿਲਕੁਲ ਠੀਕ ਹੋ ਜਾਊਗਾ। ਅੱਗੇ ਦਿਖਾਉਣਾ ਤੁਹਾਨੂੰ, ਬਣੇ ਰਹੋ। ਹਾਂਜੀ, SAT SHREE AAKAL ji ਸਾਰਿਆਂ ਨੂੰ। ਇਸ ਟਾਈਮ ਮੈਂ ਖੜਾ ਪਿੰਡ ਰਾਜੀਆ ਦੀ ਕੋਆਪਰੇਟਿਵ ਸੋਸਾਇਟੀ, ਜਾਣੀ ਕਿ ਆਪਦੇ ਪਿੰਡ ਹੀ, ਤੇ ਇੱਥੇ ਸੰਦ ਵਿਕਾਊ ਨੇ ਜੀ, ਟਰੈਕਟਰ, ਮਸ਼ੀਨਾਂ। ਤੇ ਆਓ ਤੁਹਾਨੂੰ ਟਰੈਕਟਰ ਮਸ਼ੀਨਾਂ ਵੀ ਦਿਖਾਉਂਦੇ ਆ ਤੇ ਸੈਕਟਰੀ ਸਾਹਿਬ ਨਾਲ ਵੀ ਮੁਲਾਕਾਤ ਕਰਾਉਂਦੇ ਆ ਤੇ ਸੰਦਾਂ ਦਾ ਵੇਰਵਾ ਦੇਣਗੇ ਤੇ ਤਰੀਕ ਦੱਸਣਗੇ ਤੇ ਵੀ ਕਿਸ ਦਿਨ ਬੋਲੀ ਹੋਣੀ ਆ, ਕਿੰਨੇ ਟਾਈਮ ਬੋਲੀ ਹੋਣੀ। ਖੁੱਲ੍ਹੀ ਬੋਲੀ ਆ ਬਾਈ, ਕੋਈ ਮਰਜ਼ੀ ਆ ਜਾਓ, ਕੋਈ ਐ ਪਿੰਡ ਦਾ ਡਿੱਕਾ ਨਹੀਂ ਵੀ ਪਿੰਡ ਦੇ ਨਹੀਂ ਆਉਣਾ। ਬਾਹਰੋਂ ਵੀ ਆ ਕੇ ਤੁਸੀਂ ਬੋਲੀ ਦੇ ਸਕਦੇ ਹੋ, ਸੰਦ ਲੈ ਸਕਦੇ ਹੋ। ਸਾਰੇ ਵੀਰਾਂ ਨੂੰ ਬੇਨਤੀ ਹੈ, ਜ਼ਰੂਰ ਆਇਓ, ਵਿਜ਼ਿਟ ਕਰਿਓ ਜ਼ਰੂਰ ਇੱਕ ਵਾਰੀ ਸੋਸਾਇਟੀ 'ਚ, ਤੇ ਤੁਹਾਨੂੰ ਸੈਕਟਰੀ ਸਾਹਿਬ ਦੱਸ ਦੇਣੇ ਕਿਹੜੀ ਤਰੀਕ ਆ, ਟਰੈਕਟਰ ਦਾ ਕੀ ਰੇਟ ਆ ਵਗੈਰਾ ਸਾਰਾ ਕੁਝ ਦੱਸਣਗੇ। ਆਓ ਤੁਹਾਨੂੰ ਮਿਲਾਉਂਦੇ ਹਾਂ। ਸੈਕਟਰੀ ਸਾਹਿਬ, ਕੀ ਹਾਲ ਨੇ ਜੀ?
ਹਾਂਜੀ ਬਾਈ, ਵਧੀਆ, ਦੱਸੋ ਬਾਈ।
ਤੇ ਕਿੰਨੇ ਸੰਦਾਂ ਦੀ ਬੋਲੀ ਹੈ ਤੇ ਆਪਣੀ ਟਰੈਕਟਰ ਦੀ?
ਆਪਣਾ ਇੱਕ ਟਰੈਕਟਰ ਹੈ ਮੈਸੀ 9500 ਇਹ ਤੇ ਦੋ ਹੀਰੋ ਡਿੱਲਾਂ ਨੇਗੀਆਂ ਤੇ ਇੱਕ ਆਹ 13 ਫੁੱਟੀ ਮਸ਼ੀਨ ਹੈ ਵਾਹ ਕੇ ਬੀਜਣ ਵਾਲੀ।
ਹਾਂਜੀ। ਠੀਕ ਹੈ ਜੀ। ਬਾਕੀ ਬੀਜਣ ਵਾਲੀ।
ਹਾਂ।
ਠੀਕ। ਤੇ ਟਰੈਕਟਰ ਆਪਣਾ ਮਾਡਲ ਕਿਹੜਾ, ਸਾਰਾ ਕੁਝ ਦੱਸੋ।
ਮਾਡਲ ਹੈਗਾ ਆਪਣਾ ਅਕਤੂਬਰ 2018 ਦਾ ਇਹ।
18 ਦਾ, ਠੀਕ ਹੈ ਜੀ। ਕਿਹੜਾ ਚਮਕਦਾ ਪੂਰਾ ਜਿਵੇਂ ਏਜੰਸੀ ਕਢਾਇਆ ਹੁੰਦਾ ਲੱਗਦਾ ਨਾ।
ਹਾਂ ਹਾਂ, ਵਧੀਆ ਪਿਆ, ਪੂਰਾ ਬਹੁਤ ਵਧੀਆ ਪਿਆ।
ਤੇ ਟਾਇਰ ਤਾਂ ਨਾਲ ਦੀ ਨੇ ਇਹਦੇ?
ਹਾਂ, ਸਭ ਕੁਝ ਨਾਲ ਦਾ, ਕੁਛ ਨਹੀਂ ਖੁੱਲੇ ਨਹੀਂ, ਕੁਝ ਨਹੀਂ ਖੁੱਲੇ।
ਠੀਕ ਹੈ, ਬਹੁਤ ਸਾਫ਼ ਟਰੈਕਟਰ ਆ ਵੀਰੋ, ਤੁਹਾਨੂੰ ਮੈਂ ਕੱਲਾ ਕੱਲਾ ਦਿਖਾ ਨਾ ਜਮਾ ਇਹ। ਤੇ ਉਦੋਂ ਬਾਅਦ ਮਸ਼ੀਨਾਂ ਵੱਲ ਚੱਲਾਂਗੇ ਆਪਾਂ। ਦੇਖੋ, ਬਹੁਤ ਹੀ ਜ਼ਿਆਦਾ ਸਾਫ਼ ਹੈ, ਕਿਤੋਂ ਕੋਈ ਐ ਨਹੀਂ ਰੰਗ ਪੇਂਟ ਵੀ ਕਿਤੋਂ ਕੋਈ ਜਮਾ ਓਰੀਜਨਲ ਹੈ। ਕਿਤੋਂ ਇਹਨਾਂ ਨੇ ਕਲਮ ਵੀ ਨਹੀਂ ਲਾਈ ਕਿਤੋਂ, ਜਿਹਾ ਜਿਹਾ ਹੈਗਾ ਉਹੀ। ਧੋਣਾ ਚੱਲ ਹੈਗੀ ਆ ਬਈ, ਸੰਦ ਧੋ ਕੇ ਤਾਂ ਖੜਾਉਣੀ ਪੈਂਦਾ। ਤੇ ਚਾਰੇ ਪਾਸੇ ਤੁਹਾਨੂੰ ਨਿਗਾਹ ਮਰਵਾ ਦਿੰਦੇ ਹਾਂ। 50 ਪੈਸੇ ਟਾਇਰ ਨੇ, ਆਪਾਂ 60 ਨਹੀਂ ਕਹਿ ਸਕਦੇ, 70 ਨਹੀਂ ਕਹਿ ਸਕਦੇ, 50 ਪੈਸੇ ਟਾਇਰ ਨੇ। ਤੇ ਰੰਗ ਦਾ ਕਲਰ ਦਾ ਸਾਫ਼ ਹੈ ਤੇ ਇੰਜਣ ਦਾ ਜਾਨ ਦਾ ਵੀ ਬਹੁਤ ਵਧੀਆ। ਕਿਉਂ ਅਸੀਂ ਜਦੋਂ ਚਾਰ ਚੂਰ ਪਵਾਉਂਦੇ ਹਾਂ, ਇਹਨਾਂ ਟਰੈਕਟਰਾਂ ਦੀ ਪਵਾਉਂਦੇ ਹਾਂ, ਬਹੁਤ ਤਕੜਾ ਟਰੈਕਟਰ ਹੈ। ਤੇ ਮੈਸੀ ਦਾ ਨਾਲੇ ਤੁਹਾਨੂੰ ਪਤਾ ਹੀ ਹੈ, ਮੈਸੀ ਹੁੰਦਾ ਫਿਰ। ਦੇਖ ਸਕਦੇ ਹੋ ਤੁਸੀਂ, ਪੂਰਾ ਸਾਫ਼ ਟਰੈਕਟਰ ਹੈ, ਸੋਹਣਾ ਜਿਵੇਂ ਏਜੰਸੀ ਬ੍ਰਾਂਡ ਲੱਗਦਾ। ਤੇ ਕਿਸ ਦਿਨ ਬੋਲੀ ਹੈ ਸੈਕਟਰੀ ਸਾਹਿਬ ਤੇ?
ਇਹ ਆਪਣੀ 10 ਫਰਵਰੀ ਦੀ ਹੈ।
ਅੱਛਾ, 10 ਤਰੀਕ ਦੀ।
ਹਾਂ, 11 ਵਜੇ ਦਾ ਟਾਈਮ ਹੈ।
ਕੀ ਟਾਈਮ ਵਗੈਰਾ ਕੋਈ? 11 ਵਜੇ ਦਾ ਟਾਈਮ ਹੈ, ਠੀਕ ਹੈ।
ਹਾਂਜੀ।
ਕੋਈ ਬੋਲੀ ਦਾ ਉਦੋਂ ਹੀ ਦੱਸੋਗੇ ਵੀ ਕਿੰਨੇ ਤੋਂ ਚੱਕਣੀ ਹੈ ਜਾਂ ਕੀ ਕਰਨੀ ਹੈ?
ਬੋਲੀ ਆਪਣੀ ਇਹ ਤੇ ਏਜੰਸੀ ਨੇ ਲਾਇਆ ਹੋਇਆ, ਏਜੰਸੀ ਸਵਰਾਜ ਦਾ ਸੀ ਨਾ, 360 ਲਾਇਆ ਹੋਇਆ, ਉਹ 360 ਤੇ ਚੱਕਾਂਗੇ।
ਅੱਛਾ ਅੱਛਾ, ਠੀਕ ਹੈ, 360 ਤੋਂ ਬੋਲੀ ਚੱਕਾਂਗੇ।
ਹਾਂ,
10 ਤਰੀਕ ਨੂੰ 10 ਵਜੇ, 11 ਵਜੇ ਬਾਈ, 10 ਤਰੀਕ ਨੂੰ 11 ਵਜੇ, 10 ਫਰਵਰੀ ਨੂੰ ਮਤਲਬ ਕਿ ਜ਼ਰੂਰ ਪਹੁੰਚਣਾ ਰਾਜੀਆ ਪਿੰਡ ਦੀ ਕੋਆਪਰੇਟਿਵ ਸੋਸਾਇਟੀ ਵਿੱਚ।
11 ਵਜੇ।
ਆ ਦੇਖ ਲਓ ਲਿਖਿਆ ਪਿਆ, ਤੇ ਤੁਸੀਂ ਵਿਜ਼ਿਟ ਕਰਨਾ, ਇੱਥੇ ਆਉਣਾ ਜ਼ਰੂਰ। ਤੇ ਦੂਜੇ ਸੰਦ ਵੀ ਦਿਖਾ ਦਿਓ ਜੀ, ਚਲੋ।
ਆਹ ਦੇਖ ਲਓ,
ਤੇ ਆਹ ਤਾਂ ਮਸ਼ੀਨ ਤੇ ਬਾਹਲੀ ਘੈਂਟ ਆ ਯਾਰ।
ਆਹ ਮਸ਼ੀਨ ਹੈ, ਬਹੁਤ ਉੱਤਮ ਮਸ਼ੀਨ ਹੈ, ਚੱਲਦੀ ਹੈ, ਕੋਈ ਦਿੱਕਤ ਨਹੀਂ ਇਹ 'ਚ।
ਹਾਂ, ਸੁੱਧ ਬਹੁਤ।
ਠੀਕ ਹੈ, 15-16 ਮਾਡਲ ਮਸ਼ੀਨ ਹੈ।
ਠੀਕ ਹੈ ਜੀ,
ਤੇ ਵੈਸੇ ਆਪਾਂ ਟਿੰਡਾਂ ਕਰਕੇ ਹੀ ਵੇਚ ਰਹੇ ਹਾਂ ਵੀ ਇਹ ਟਿੰਡਾਂ 'ਚ ਆਪਾਂ ਨੂੰ ਸਟੱਡੀ ਕਰਕੇ ਨਾ ਰੇਹ ਰੂ ਖੜ ਜਾਂਦਾ।
ਠੀਕ ਹੈ। ਇਹਦੇ ਵਿੱਚ ਆਪਾਂ ਨੂੰ ਸਾਫ਼ ਕਰਨ ਦੀ ਪ੍ਰੋਬਲਮ ਆਉਂਦੀ ਸਾਈਡ 'ਚ, ਘਰੇ ਦਾ ਅਲੱਗ ਅਲੱਗ ਬੀਜ ਕੇ ਸਾਫ਼ ਕਰ ਲੈਂਦਾ, ਨਿਬੜ ਗਈ।
ਘਰੇ ਤਾਂ ਅਗਲਾ ਧੋ ਕੇ ਖੜਾ ਦੂਗਾ, ਮੁੜ ਕੇ ਗੱਲ ਨਿਬੜ ਗਈ। ਇੱਥੇ ਤਾਂ ਆਪਣੇ ਰੋਜ਼ ਹੀ ਬੰਦਾ ਆ ਗਿਆ, ਰੇਹ ਦਾ ਕੱਢਣ ਪਾਉਣ ਦਾ ਹੋ ਜਾਂਦਾ।
ਬਾਕੀ ਸਿਰੇ ਬਾਈ ਕਿਸੇ ਨੇ ਵਿੱਘਾ ਦੋ ਵਿੱਘੇ ਵੀ ਮੱਕੀ ਬੀਜਣੀ ਹੈ, ਦੋ ਗੇੜੇ, ਉਹਦੇ ਵਾਸਤੇ ਡਾਈ ਮੂਣੀ ਇਹਦੇ ਪਈ ਹੀ ਰਹਿ ਜਾਣਾ।
ਹਾਂ, ਫਿਰ ਵਿੱਚ ਪੈਰਾਂ ਫਿਰ ਰੇਹ ਕਰਕੇ ਫਿਰ ਉਹ ਆਪਾਂ ਨੂੰ ਸਟੱਡੀ ਆਉਂਦੀ ਹੈ।
ਸਹੀ ਗੱਲ ਹੈ, ਸਹੀ ਗੱਲ।
ਤੇ ਉਹ ਦੋ ਮਸ਼ੀਨਾਂ ਦੂਜੀਆਂ ਜੋੜ ਲਾ।
ਤੇ ਦੂਜੀਆਂ ਦਿਖਾ ਦਿਓ ਜੀ। ਇਹਦੇ ਵੀ ਪੈਰ ਪੂਰ ਨਵੇਂ ਨੇ, ਜ਼ੀਰੋ ਨੇ ਵੀ ਜਮਾ ਯਾਰ
ਹਾਂ, ਆਹ ਚਲਾਈ ਹੈ ਮਸ਼ੀਨ ਆਪਾਂ, ਚੱਲਦੀ ਮਸ਼ੀਨ ਜਮਾਂ ਐਤਕੀ ਚਲਾਈ ਆ
ਹੈਂ। ਦੇਖੋ ਜੀ, ਪੈਰ ਦੇਖੋ ਪਹਿਲਾਂ ਤਾਂ ਜ਼ੀਰੋ ਦੇ, ਪੈਰਾਂ ਦੇ ਮੁੱਲ ਆਉਂਦਾ ਜੀ ਮਸ਼ੀਨਾਂ ਦਾ, ਹੋਰ ਤਾਂ ਜੀ ਤੁਹਾਨੂੰ ਪਤਾ ਹੀ ਹੈ।
ਨਾ। ਮਸ਼ੀਨ 'ਚ ਕੋਈ ਦਿੱਕਤ ਨਹੀਂ, ਚੱਲਦੀ ਆ। ਇਹ ਵੀ ਵੈਸੇ ਆਪਾਂ ਟਿੰਡਾਂ ਕਰਕੇ ਹੀ ਕੱਢ ਰਹੇ ਹਾਂ, ਟਿੰਡਾਂ ਦਾ ਹੀ ਉਹੀ ਦਿੱਕਤ ਆਉਂਦੀ ਆਪਾਂ ਨੂੰ।
ਠੀਕ ਹੈ, ਠੀਕ ਹੈ। ਹੈਵੀ ਮਸ਼ੀਨਾਂ ਨੇ ਜੀ, ਪੂਰੀਆਂ ਸਾਫ਼ ਨੇ, ਜਿਹਨੇ ਘਰੇ ਵਰਤਣ ਲੈਣੀ ਉਹਨਾਂ ਕੋਲ 50 ਸਾਲ ਨਹੀਂ ਮਰਦੀ।
ਵਧੀਆ, ਪੂਰੀ ਵਧੀਆ ਮਸ਼ੀਨ ਆ। ਹਾਂ,
ਤੇ ਇੱਕ ਆ ਪਿਛਲੀ ਹੈ, ਤੇ ਇਹਦੇ ਵੀ ਪੈਰ ਪੂਰ ਦੇਖੋ, ਰੰਗ ਨਾਲ ਦਾ ਉਂਝ ਉਕਰੀ ਪਿਆ ਜੀ, ਬਹੁਤ ਸਾਫ਼ ਹੈ ਦੇਖੋ।
ਇੱਕ ਉਹਦੇ ਮਗਰ ਵੀ ਹੈ।
ਤੇ ਜ਼ਰੂਰ ਪਹੁੰਚੋ ਸਾਡੇ ਪਿੰਡ ਰਾਜੀਆ ਵਿਖੇ। ਤੇ ਤਰੀਕ ਇੱਕ ਵਾਰੀ ਫੇਰ ਬੋਲ ਦਿਓ, ਇੱਕ ਨੰਬਰ ਬੋਲ ਦਿਓ ਤੁਹਾਡਾ ਫੋਨ ਜੀ।
ਨੰਬਰ ਆਪਣਾ ਹੈਗਾ 95 695 65636।
ਠੀਕ ਹੈ ਜੀ,
ਤੇ ਤਰੀਕ ਹੈਗੀ ਫਰਵਰੀ 10।
10 ਫਰਵਰੀ।
ਹਾਂ।
ਤੇ ਵੀਰੋ ਜ਼ਰੂਰ ਪਹੁੰਚਿਓ, ਮਸ਼ੀਨਾਂ ਤੁਹਾਨੂੰ ਇੱਕ ਵਾਰ ਫੇਰ ਦਿਖਾ ਦਿੰਦਾ ਪੂਰੀਆਂ, ਕੋਈ ਨਾਲੇ ਕੋਈ ਐ ਨਹੀਂ ਬਗੈਰ ਕਿਸੇ ਗੱਲ ਦੀ, ਸਿੱਧੀ ਆਓਗੇ ਗੱਲ ਕਰੋਗੇ, ਭਾਸਰ ਚੀਜ਼ ਬਣ ਜੂ। ਇਹ ਰੁੱਤ ਦੇ ਹਿਸਾਬ ਨਾਲ ਹੀ ਮੇਵਾ ਹੁੰਦਾ, ਮਿਲ ਜੂ, ਲੈ ਲਓ ਜਿਹਤੋਂ ਖੱਟਿਆ ਜਾਂਦਾ। ਛੇਤੀ ਆਓ, ਛੇਤੀ ਪਾਓ। ਤੇ ਆਹ ਤਾਂ ਯਾਰ ਅੱਜ ਤਾਂ ਜਮਾਂ ਐਂ ਲੱਗਦਾ ਜਮਾਂ ਗੱਲ ਬਣਾਈ ਪਈ ਹੈ।
ਤਿੰਨ ਮਸ਼ੀਨਾਂ ਹੋ ਗਈਆਂ, ਚੌਥਾ ਟਰੈਕਟਰ, ਬਸ ਇਹੀ ਚੀਜ਼ਾਂ ਨੇ।
ਹਾਂਜੀ ਹਾਂਜੀ।
ਤੇ ਵੀਰੋ, ਇੱਕ ਵਾਰ ਫੇਰ ਬੇਨਤੀ ਹੈ, ਜ਼ਰੂਰ ਪਹੁੰਚੋ। 10 ਤਰੀਕ ਨੂੰ ਰਾਜੀਆ ਪਿੰਡ ਵਿਖੇ ਬੋਲੀ ਹੋਊਗੀ, ਖੁੱਲੀ ਬੋਲੀ ਆ, ਕੋਈ ਮਰਜ਼ੀ ਆ ਕੇ ਬੋਲੀ ਦੇ ਸਕਦਾ, ਕਿਸੇ ਨੂੰ ਰੋਕ ਟੋਕ ਨਹੀਂ। ਤੇ ਧੰਨਵਾਦ ਸੈਕਟਰੀ ਸਾਹਿਬ।
ਠੀਕ।